ਬਹੁਤ ਸਵਾਗਤ ਹੈ ਸਾਰੇ ਵਿਦਿਆਰਥੀਆਂ ਦਾ। ਸਾਡੇ ਨਾਲ landmark Global Learning Limited ਤੋਂ ਪ੍ਰਿਆ ਜੀ ਮੌਜੂਦ ਨੇ, ਜਿਹੜੇ ਜਸਮੀਤ ਭਾਟੀਆ ਜੀ ਦੀ ਟੀਮ ਦੇ ਮੈਂਬਰ ਨੇ ਔਰ UK ਦੇ ਮਾਮਲੇ ਦੇ ਵਿੱਚ ਬਹੁਤ ਐਕਸਪੀਰੀਅੰਸ ਨੇ ਔਰ ਬਹੁਤ ਸਾਰੇ ਸਟੂਡੈਂਟਸ ਨੂੰ ਇਹਨਾਂ ਨੇ UK ਦਾ ਵੀਜ਼ਾ ਲੈਣ ਦੇ ਵਿੱਚ ਮਦਦ ਕੀਤੀ ਹੈ। ਸੋ ਪ੍ਰਿਆ ਜੀ, ਬਹੁਤ ਸਵਾਗਤ ਹੈ।
Thank you sir.
Thank you ਜੀ। ਪ੍ਰਿਆ ਜੀ, ਮੈਂ ਇਹ ਮਹਿਸੂਸ ਕਰਦਾ, ਬਹੁਤ ਸਾਰੇ ਸਟੂਡੈਂਟਸ ਦੇ ਫੋਨ ਆਉਂਦੇ ਨੇ ਮੈਨੂੰ ਵੀ, ਇੱਕ ਬੜੀ ਕਨਫਿਊਜ਼ਨ ਵਾਲੀ ਗੱਲ ਬਣੀ ਹੋਈ ਹੈ UK ਦੀ। ਕਹਿੰਦੇ UK ਦੇ ਵਿੱਚ ਪ੍ਰੋਬੇਬਿਲਿਟੀ ਹੈ, ਪੋਸਿਬਿਲਿਟੀ ਹੈ ਕਿ Rules Change ਹੋ ਸਕਦੇ ਨੇ, ਜਿਹੜੇ Rules Change ਹੋ ਸਕਦੇ ਨੇ ਜਨਵਰੀ ਇਨਟੇਕ ਤੋਂ ਪਹਿਲਾਂ ਪਹਿਲਾਂ। ਸੋ ਹਜੇ ਤਾਂ ਸੈਪਟੈਂਬਰ ਨਹੀਂ ਆਇਆ, ਪਰ ਇਹ ਕਿਹਾ ਜਾ ਰਿਹਾ ਕਿ ਜਨਵਰੀ ਤੋਂ ਪਹਿਲਾਂ UK ਦੇ ਰੂਲ ਚੇਂਜ ਹੋ ਸਕਦੇ ਨੇ। ਸੋ ਹੁਣ ਵਿਦਿਆਰਥੀਆਂ ਲਈ ਇਹ ਕਨਫਿਊਜ਼ਨ ਬਣੀ ਹੋਈ ਹੈ ਵੀ ਕੀ ਉਹ ਸੈਪਟੈਂਬਰ ਇਨਟੇਕ ਦੇ ਲਈ, ਜਨਵਰੀ ਇਨਟੇਕ ਦੇ ਲਈ ਹੁਣੇ ਆਫਰ ਲੈਟਰ ਲੈ ਕੇ ਅਪਲਾਈ ਕਰਨ ਜਾਂ ਉਹ ਇੰਤਜ਼ਾਰ ਕਰਨ ਵੀ ਕੀ ਰੂਲ ਚੇਂਜ ਹੁੰਦੇ ਨੇ ਜਾਂ ਨਹੀਂ ਹੁੰਦੇ। ਅਗਰ ਮੰਨ ਲਓ ਆਫਰ ਲੈਟਰ ਲੈ ਕੇ ਕੋਈ ਸਟੂਡੈਂਟ ਅਪਲਾਈ ਕਰ ਲੈਂਦਾ UK ਦੇ ਲਈ ਤੇ ਉਧਰੋਂ ਰੂਲ ਚੇਂਜ ਹੋ ਜਾਂਦੇ ਨੇ, ਤੇ ਕਿਹੜੇ ਵਿਦਿਆਰਥੀਆਂ ਨੂੰ ਕਿਸ ਤਰ੍ਹਾਂ ਦਾ ਨਫਾ ਨੁਕਸਾਨ ਹੋ ਸਕਦਾ ਹੈ? ਮੈਂ ਚਾਹੂੰਗਾ ਇਹਦੇ ਤੇ ਕਲੈਰਿਟੀ ਅੱਜ ਤੁਸੀਂ ਸ਼ੇਅਰ ਕਰੋ।
ਓਕੇ ਸਰ, ਦੇਖੋ, ਜਿਹੜੀ Rules Change ਹੋਣ ਦੀ ਗੱਲ ਆ, ਇਹ ਕਾਫੀ ਟਾਈਮ ਤੋਂ ਚੱਲਦੀ ਆ ਰਹੀ ਹੈ, ਡਿਸਕਸ਼ਨ ਦੇ ਵਿੱਚ ਹੈਗੀ ਹੈ। UKVI ਇਸ ਤੇ ਕਾਫੀ ਜ਼ਿਆਦਾ ਜਿਹੜੇ ਹੈਗੇ ਉਹ ਐਕਸ਼ਨ ਲੈਣਾ ਚਾਹ ਰਹੇ ਨੇ। ਫਿਰ ਉਹ ਸੋਚ ਰਹੇ ਆ ਕਿ ਕਿਸ ਕਿਸ ਰੂਲਸ ਨੂੰ ਜਿਹੜਾ ਹੈਗਾ ਨਵੇਂ ਲਾਂਚ ਕੀਤੇ ਜਾਣਗੇ। ਲਾਈਕ ਉਹ ਸੋਚ ਰਿਹਾ ਕਿ ਵਰਕ ਪਰਮਿਟ ਨੂੰ ਲੈ ਕੇ ਕੁਝ ਚੇਂਜਸ ਹੋਣਗੇ। Then they are also planning ਕਿ ਕੁਝ ਜਿਹੜੀ ਇੰਗਲਿਸ਼ ਪ੍ਰੋਫੀਸ਼ੀਐਂਸੀ ਟੈਸਟ ਨੇ, ਉਹ ਮੈਂਡੇਟਰੀ ਕੀਤੇ ਜਾਣਗੇ। ਸੋ ਇਸ ਜਿਹੜੇ ਮਾਈਨਰ ਜਿਹੇ ਚੇਂਜਸ ਹੈਗੇ ਆ, ਉਹ ਜਿਹੜੇ ਹੈਗੇ UKVI plan ਕਰ ਰਹੀ ਹੈ। ਬਟ ਜੋ ਵੀ ਸਟੂਡੈਂਟਸ ਜਿਹੜੇ ਹੁਣ ਇਸ ਟਾਈਮ ਤੇ ਜਨਵਰੀ ਇਨਟੇਕ ਪਲਾਨ ਕਰ ਰਹੇ ਆ, ਤਾਂ ਉਹ ਅਗਰ ਆਫਰ ਲੈਟਰ ਅਪਲਾਈ ਕਰਨਾ ਚਾਹੁੰਦੇ ਆ, they can directly apply to the offer letter, because ਇਹਦੇ ਵਿੱਚ ਕੋਈ ਹਾਰਮ ਨਹੀਂ ਆ ਕਿਸੇ ਦਾ, ਕਿਸੇ ਚੀਜ਼ ਦਾ ਵੀ, ਕਿ ਇਨ ਕੇਸ ਅਗਰ Rules Change ਹੋ ਜਾਂਦੇ ਆ ਤਾਂ ਉਹਦੇ ਉੱਤੇ ਕੀ ਇੰਪੈਕਟ ਪਏਗਾ। ਤਾਂ ਐਜ਼ ਸੱਚ ਕੋਈ ਨੈਗੇਟਿਵ ਇੰਪੈਕਟ ਨਹੀਂ ਹੈ। ਤੁਸੀਂ ਆਪਣੀ ਆਫਰ ਲੈਟਰਸ ਲਓ, ਠੀਕ ਹੈ। ਜੇਕਰ ਰੂਲ ਚੇਂਜ ਹੁੰਦਾ ਹੈ ਵਰਕ ਪਰਮਿਟ ਨੂੰ ਲੈ ਕੇ, ਦੇਖੋ, ਉਹ ਤਾਂ ਸਟੱਡੀ ਕੰਪਲੀਟ ਹੋਣ ਤੋਂ ਬਾਅਦ ਹੀ ਮਿਲਣਾ, ਠੀਕ ਹੈ ਜੀ। ਸੋ ਉਹਦੇ ਲਈ ਤਾਂ ਸਟੂਡੈਂਟ ਆਬਵੀਅਸਲੀ ਫਾਲੋ ਕਰੇਗਾ ਹੀ ਕਰੇਗਾ, ਉਹਦੇ ਨਾਲ ਆਫਰ ਲੈਟਰ ਦਾ, ਵੀਜ਼ਾ ਪ੍ਰੋਸੈਸ ਦਾ ਕੋਈ ਕੰਸਰਨ ਨਹੀਂ ਹੈ। ਫਿਰ ਰੂਲ ਹੁੰਦਾ ਹੈ ਕਿ ਅਗਰ ਕੋਈ ਸਟੂਡੈਂਟ ਇਹ ਸੋਚ ਰਿਹਾ ਕਿ ਇੰਗਲਿਸ਼ ਪ੍ਰੋਫੀਸ਼ੀਐਂਸੀ ਬਿਨਾਂ, ਲਾਈਕ ਆਈਲੈਟਸ ਪੀਟੀਈ ਤੋਂ ਵਿਦਆਊਟ ਉਹਦਾ ਆਫਰ ਲੈਟਰ ਆ ਜਾਂਦਾ suppose, and university after rules change, so university ਉਹਦੇ ਲਈ ਉਹ ਮੈਂਡੇਟਰੀ ਕਰ ਦਿੰਦੀ ਹੈ, ਤਾਂ side by side student offer letter ਲੈਣ ਤੋਂ ਬਾਅਦ ਆਪਣੀ ਆਈਲੈਟਸ ਪੀਟੀਈ ਦੀ ਥੋੜੀ ਜਿਹੀ ਤਿਆਰੀ ਵੀ ਕਰ ਸਕਦਾ ਨਾਲ, so that in case mandatory ਹੋ ਜਾਂਦਾ ਹੈ ਤਾਂ ਬੱਚੇ ਲਈ ਈਜ਼ੀ ਹੋ ਜਾਏਗਾ ਪੇਪਰ ਦੇਣਾ।
ਠੀਕ ਹੈ? ਐਂਡ ਜਿਹੜੀ ਸਟੂਡੈਂਟਸ ਹਲੇ ਪਲਾਨ ਕਰ ਰਹੇ ਆ ਜਨਵਰੀ ਲਈ, I think this is the high time, ਕਿਉਂਕਿ ਜਿਹੜਾ ਜਨਵਰੀ ਇਨਟੇਕ ਹੁੰਦਾ ਨਾ, ਉਹ ਬਹੁਤ ਛੋਟਾ ਇਨਟੇਕ ਹੁੰਦਾ। ਹੁਣ ਤੁਸੀਂ ਦੇਖੋ, ਸਪਟੈਂਬਰ ਲਈ ਹਲੇ ਸਟੂਡੈਂਟਸ ਐਂਟਰਟੇਨ ਕੀਤੇ ਜਾ ਰਹੇ ਹੈ, ਹੈ ਨਾ? ਔਰ ਸਪਟੈਂਬਰ ਤੋਂ ਬਾਅਦ ਅਕਤੂਬਰ, ਨਵੰਬਰ ਐਂਡ ਦਸੰਬਰ। ਦਸੰਬਰ ਵਿੱਚ ਵੀ ਹਾਫ ਆਫ the month ਤੁਸੀਂ ਕਹਿ ਲਓ ਕ੍ਰਿਸਮਸ ਔਰ ਨਿਊ ਇਅਰ ਹੌਲੀਡੇਜ਼ 'ਚ ਨਿਕਲ ਜਾਂਦਾ। ਸੋ ਕੋਈ ਵੀ ਯੂਨੀਵਰਸਿਟੀ ਜਿਹੜਾ ਹੈਗਾ ਉਹ ਐਂਟਰਟੇਨ ਹੀ ਨਹੀਂ ਕਰਦੀ ਇੰਟਰਨੈਸ਼ਨਲ ਸਟੂਡੈਂਟਸ ਨੂੰ ਜਾਂ ਕੁਐਰੀਜ਼ ਨੂੰ। So it's just like we have only 2 or 2.5 months, so students ਨੂੰ ਜਿਹੜੇ ਹੈਗਾ ਪ੍ਰੋਐਕਟਿਵਲੀ ਹੁਣੇ ਜਨਵਰੀ ਲਈ ਅਪਲਾਈ ਕਰਨਾ ਚਾਹੀਦਾ ਹੈ, and this is the high time, I would say, ਕਿ ਜਿਹੜੇ ਉਹ ਆਪਣੇ ਆਫਰ ਲੈਟਰ ਸਿਕਿਉਰ ਕਰ ਸਕਦੇ ਆ, ਆਪਣੀ ਸੀਟ ਸਿਕਿਉਰ ਕਰ ਸਕਦੇ ਆ, ਵੀਜ਼ਾ ਪ੍ਰੋਸੈਸ ਸਟਾਰਟ ਕਰ ਸਕਦੇ ਆ।
ਅੱਛਾ, ਮੈਨੂੰ ਇੱਕ ਗੱਲ ਦੱਸਿਓ, ਸਪੋਜ਼ ਅਗਰ Rules Change ਹੁੰਦੇ ਨੇ ਤੇ ਆਇਲਟਸ ਮੈਂਡੇਟਰੀ ਕਰ ਦਿੱਤੀ ਜਾਂਦੀ ਹੈ, ਇਹ ਸੰਭਾਵਨਾ ਹੈ? ਇਸ ਤਰ੍ਹਾਂ ਦੀਆਂ ਅੰਡਰ ਕੰਸੀਡਰੇਸ਼ਨ ਇਹ ਗੱਲਾਂ ਹੈਗੀਆਂ ਨੇ ਕਿ ਆਇਲਟਸ ਮੈਂਡੇਟਰੀ ਹੋ ਜੇ, ਔਰ ਹੁਣ ਜਿਹੜੇ ਸਟੂਡੈਂਟ ਸਾਡੇ ਵਿਦਆਊਟ ਆਇਲਟਸ ਜਾਂਦੇ ਨੇ, ਫਿਰ ਤਾਂ ਇਹ ਉਹਨਾਂ ਦੇ ਲਈ UK ਚੋਂ ਬਹੁਤ ਵੱਡਾ ਝਟਕਾ ਹੋਏਗਾ।
ਸੋ ਝਟਕਾ ਤਾਂ ਹੋਏਗਾ ਸਟੂਡੈਂਟਸ ਲਈ ਜੋ ਕਿ ਪਲਾਨ ਕਰ ਰਹੇ ਸੀ ਵਿਦਆਊਟ ਆਇਲਸ ਲਈ, ਬਟ ਇਹ ਹੈ ਕਿ ਠੀਕ ਹੈ, ਅਗਰ ਸਟੂਡੈਂਟ ਨੇ ਇੰਗਲਿਸ਼ ਮੀਡੀਅਮ ਤੋਂ ਸਟੱਡੀ ਕੀਤੀ ਹੈ ਤਾਂ ਆਇਲਸ ਇੰਨਾ ਵੀ ਕੋਈ ਜ਼ਿਆਦਾ ਉਹਨਾਂ ਲਈ ਜਿਹੜਾ ਹੈਗਾ ਹੈ ਕੋਈ ਟਾਈਮ ਟੇਕਿੰਗ ਪ੍ਰੋਸੈਸ ਨਹੀਂ ਹੈ, because ਅੱਜ ਕੱਲ੍ਹ ਦੇ ਸਟੂਡੈਂਟ ਜਿਹੜੇ ਹੈਗੇ ਆ ਕਾਫੀ ਪ੍ਰੋਐਕਟਿਵ ਨੇ ਇੰਗਲਿਸ਼ ਨੂੰ ਲੈ ਕੇ। ਸੋ ਆਇਲਸ ਜਾਂ ਪੀਟੀਈ ਜਾਂ ਇੱਕ ਹੋਰ ਟੈਸਟ ਵੀ ਹੈ ਡਿਊਲਿੰਗੋ, ਜੋ ਕਿ ਲੈਸ ਟਾਈਮ ਕੰਜ਼ਿਊਮਿੰਗ ਹੈ ਔਰ ਵਿਦਇਨ 1 ਔਰ 2 ਡੇਜ਼ ਦੇ ਵਿੱਚ ਉਹਦਾ ਰਿਜ਼ਲਟ ਵੀ ਆ ਜਾਂਦਾ ਹੈ। ਅਗਰ ਸਟੂਡੈਂਟ ਪੀਟੀਈ ਕਰ ਲੇ, ਆਇਲਸ ਨਹੀਂ ਕਰਨੀ, ਡਿਊਲਿੰਗੋ ਦਾ ਟੈਸਟ ਦੇ ਲੇ, ਐਂਡ ਕੁਝ ਯੂਨੀਵਰਸਿਟੀਜ਼ ਦੇ ਉਹਨਾਂ ਦੇ ਆਪਣੇ ਟੈਸਟ ਵੀ ਹੈ, ਤਾਂ ਉਸ ਟੈਸਟ ਵੀ ਦੇ ਸਕਦਾ ਸਟੂਡੈਂਟ, ਉਹਦੇ ਨਾਲ ਵੀ ਕੁਆਲੀਫਾਈ ਕਰ ਸਕਦਾ, ਠੀਕ ਹੈ? ਐਂਡ ਮੈਂਡੇਟਰੀ ਇਹ ਹੈ ਕਿ ਅਗਰ ਸਟੂਡੈਂਟ ਕਰਕੇ ਜਾਊਗਾ ਤਾਂ ਉਹਦੇ ਲਈ ਹੀ ਬੈਨੀਫਿਟ ਹੈ, ਸੋ that ਅੱਗੇ ਜਾ ਕੇ ਉਹਦੇ ਤੇ ਕੋਈ ਕੁਐਸਚਨ ਮਾਰਕ ਨਹੀਂ ਹੋਊਗਾ ਰਿਗਾਰਡਿੰਗ ਉਹਦੀ ਇੰਗਲਿਸ਼ ਕੈਪੇਬਿਲਿਟੀ ਨੂੰ ਲੈ ਕੇ। ਸੋ ਉਹਦੇ ਲਈ ਹੀ ਪਲੱਸ ਪੁਆਇੰਟ ਰਹੇਗਾ।
ਬਿਲਕੁਲ ਠੀਕ ਹੈ। ਸੋ ਫਿਰ ਜੋ ਮੈਨੂੰ ਲੱਗਦਾ ਹੈ ਕਿ ਸਾਡੇ ਬਹੁਤ ਸਾਰੇ ਸਟੂਡੈਂਟਸ ਨੇ ਜਿਹੜੇ, ਉਹਨਾਂ ਦੀ ਕੋਸ਼ਿਸ਼ ਹੁੰਦੀ ਹੈ ਕਿ ਸਾਨੂੰ ਵਿਦਆਊਟ ਆਇਲਟਸ ਹੀ ਐਡਮਿਸ਼ਨ ਮਿਲ ਜੇ। ਫਿਰ ਇਹ ਇਸ ਤਰ੍ਹਾਂ ਦੇ ਸਟੂਡੈਂਟਸ ਦੀ ਸਾਡੀ ਨੰਬਰ ਆਫ ਸਟਰੈਂਥ ਕਿੰਨੀ ਕੁ ਹੁੰਦੀ ਹੈ? ਕਿੰਨੇ ਕੁ ਸਟੂਡੈਂਟਸ ਨੇ ਜਿਹੜੇ ਸਾਡੇ ਉਹ ਇਹ ਚਾਹੁੰਦੇ ਨੇ ਕਿ ਅਸੀਂ ਵਿਦਆਊਟ ਆਇਲਟਸ ਹੀ ਚਲੇ ਜਾਈਏ?
ਵਿਦਆਊਟ ਆਇਲਸ ਜਨਰਲੀ ਬੱਚਾ ਸਿਰਫ ਇਹੀ ਸੋਚਦਾ ਕਿ ਮੇਰਾ ਟਾਈਮ ਬਚ ਜੇ, ਮੈਨੂੰ ਕਰਨਾ ਨਾ ਪਏ ਆਇਲਸ, ਮੈਨੂੰ ਵਿਦਆਊਟ ਆਇਲਸ ਹੀ ਮੇਰਾ ਜਿਹੜਾ ਹੈਗਾ ਆਫਰ ਲੈਟਰ ਆ ਜਾਏ। ਸੋ ਅਗਰ ਫਿਲਹਾਲ ਫॉर the time being ਅਗਰ ਬੱਚਾ ਜਨਵਰੀ ਲਈ ਵਿਦਆਊਟ ਆਇਲਸ ਪ੍ਰੋਫਾਈਲ ਨਾਲ ਐਲੀਜੀਬਲ ਹੈਗਾ, ਤਾਂ ਉਹ ਆਪਣਾ ਉਹ ਮਾਈਂਡਸੈਟ ਰੱਖੇ ਕਿ ਉਸ ਅਕੋਰਡਿੰਗ ਆਪਾਂ ਆਫਰ ਲੈਟਰ ਜ਼ਰੂਰ ਲੈ ਸਕਦੇ ਹਾਂ। ਬਟ ਇਨ ਕੇਸ, ਕਿਉਂਕਿ there are possibilities ਕਿ ਮਿਡ ਆਫ ਸਪਟੈਂਬਰ Rules Change ਹੋ ਜਾਣਗੇ, ਇੰਪਲੀਮੈਂਟ ਹੋ ਜਾਣਗੇ, ਤੇ ਅਗਰ ਮੈਂਡੇਟਰੀ ਕੀਤਾ ਜਾਂਦਾ ਆਇਲਸ ਨੂੰ, ਤਾਂ ਅਗਰ ਸਟੂਡੈਂਟ ਹੁਣੇ ਤੋਂ ਹੀ ਸਟੈਪ ਅੱਗੇ ਲਏਗਾ, ਅਗਰ ਹੁਣੇ ਆਫਰ ਲੈਟਰ ਅਪਲਾਈ ਕਰੇਗਾ, ਤਾਂ ਉਹਦਾ ਵਿਜ਼ਨ ਕਿਤੇ ਨਾ ਕਿਤੇ ਕਲੀਅਰ ਹੋਣਾ ਕਿ ਮੈਨੂੰ ਆਇਲਸ ਕਰਨੀ ਪੈ ਸਕਦੀ ਹੈ। ਉਹ ਪਹਿਲਾਂ ਤੋਂ ਹੀ ਉਸ ਮਾਈਂਡਸੈਟ ਨਾਲ ਹੋਣਾ, ਪ੍ਰਿਪੇਅਰ ਹੋਏਗਾ ਬਿਲਕੁਲ, ਤਾਂ ਉਹਦੇ ਲਈ ਉਹਦਾ ਟਾਈਮ ਵੇਸਟ ਨਹੀਂ ਹੋਏਗਾ ਬੇਸਿਕਲੀ। ਔਰ ਅਗਰ ਉਹ ਆਇਲਸ ਨਹੀਂ ਕਰਨਾ ਚਾਹੁੰਦਾ, ਉਹ ਪੀਟੀਈ ਲਈ ਜਾ ਸਕਦਾ, ਉਹ ਡਿਊਲਿੰਗੋ ਟੈਸਟ ਵਿੱਚ, which will only take 10 to 15 days। ਇਹ ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ ਡਿਊਲਿੰਗੋ ਦੀ ਇੰਨੀ ਸਾਰੀ ਪ੍ਰਿਪਰੇਸ਼ਨ, YouTube links ਨੇ, ਸਟੂਡੈਂਟ ਆਰਾਮ ਨਾਲ ਕਰ ਸਕਦਾ।
ਜ਼ਿਆਦਾ time ਨਹੀਂ।
ਇਨਫੈਕਟ ਲੈਂਡਮਾਰਕ ਦੇ ਕੋਚਿੰਗ ਸੈਂਟਰਸ ਵੀ ਜੁਆਇਨ ਕਰ ਸਕਦਾ ਆਇਲਸ ਪੀਟੀਈ ਦੀ ਪ੍ਰਿਪਰੇਸ਼ਨ ਲਈ।
ਓਕੇ, ਅੱਛਾ, ਹੁਣ ਮੈਨੂੰ ਇਹ ਦੱਸੋ ਕਿ ਹੁਣ ਆਫਰ ਲੈਟਰਸ ਜਨਵਰੀ ਇਨਟੇਕ ਦੀਆਂ ਈਜ਼ੀਲੀ ਮਿਲ ਰਹੀਆਂ ਨੇ ਅੱਛੀਆਂ ਯੂਨੀਵਰਸਿਟੀਜ਼ ਤੋਂ?
ਬਿਲਕੁਲ ਸਰ, ਮੋਸਟਲੀ ਯੂਨੀਵਰਸਿਟੀ ਦੇ ਵਿੱਚ ਓਪਨ ਹੈ ਪੀਜੀ ਪ੍ਰੋਗਰਾਮਸ। ਸੋ ਪੀਜੀ ਲਈ, ਯਾਨੀ ਮਾਸਟਰਸ ਲਈ ਐਪਲੀਕੇਸ਼ਨ ਜਿਹੜੀਆਂ ਹੈਗੀਆਂ ਯੂਨੀਵਰਸਿਟੀਜ਼ ਐਕਸੈਪਟ ਕਰ ਰਹੀਆਂ ਨੇ। ਵਿਦ ਆਇਲਸ ਵੀ ਹੈ, ਵਿਦਆਊਟ ਆਇਲਸ ਵੀ ਹੈ। ਸੋ ਜਿਹੜੇ ਵੀ ਸਟੂਡੈਂਟਸ ਹਲੇ ਸੋਚ ਰਹੇ ਨੇ ਕਿ ਅਸੀਂ ਵਿਦਆਊਟ ਆਇਲਸ ਕਰਨਾ, I think ਉਹਨਾਂ ਨੂੰ ਜਲਦੀ ਹੀ ਸਿਕਿਉਰ ਕਰ ਲੈਣੀ ਚਾਹੀਦੀ ਹੈ ਆਪਣੀ ਆਫਰ ਲੈਟਰ ਕਿਸੇ ਵੀ ਯੂਨੀਵਰਸਿਟੀ ਜਾਂ ਕਾਲਜ ਦੇ ਵਿੱਚ।
ਚਲੋ, thank you so much. ਸੋ ਬੜੀ ਇੰਪੋਰਟੈਂਟ ਇਨਫੋਰਮੇਸ਼ਨ ਸਾਡੇ ਨਾਲ ਪ੍ਰਿਆ ਜੀ ਨੇ ਸ਼ੇਅਰ ਕੀਤੀ ਹੈ। ਸਕਰੀਨ ਦੇ ਉੱਪਰ ਨੰਬਰ ਹੈ 9041390412। ਸਾਰੇ ਸਟੂਡੈਂਟਸ ਪ੍ਰਿਆ ਜੀ ਦੇ ਨਾਲ ਗੱਲ ਕਰ ਸਕਦੇ ਨੇ, ਜਸਮੀਤ ਜੀ ਦੀ ਟੀਮ ਦੇ ਨਾਲ, ਔਰ ਕਿਤੇ ਵੀ ਨੀਅਰ ਬਾਈ ਆਫਿਸ ਦੇ ਵਿੱਚ ਤੁਸੀਂ ਵਿਜ਼ਿਟ ਕਰ ਸਕਦੇ ਹੋ ਔਰ ਜ਼ਿਆਦਾ ਇਨਫੋਰਮੇਸ਼ਨ ਤੁਸੀਂ ਉੱਥੋਂ ਹਾਸਲ ਕਰ ਸਕਦੇ ਹੋ। Thank you so much, Priya ji.
Thank you, sir.